ਦੇਣਾ ਵੀਰਾਂ ਨੂੰ ਬੇਨਤੀ ਹੈ, ਹੱਥ ਖੜੇ ਕਰਕੇ ਗੱਜ ਵੱਜ ਕੇ ਉਹਦਾ ਜਵਾਬ ਦੇਣਾ, ਜੈਕਾਰੇ ਦਾ ਜਵਾਬ ਦੇਣਾ ਹੈ। ਤੇ ਬੀਬਾ ਜੀ ਬਹੁਤ ਜਲਦ ਆਪਣੇ ਵਿੱਚ ਪਹੁੰਚਣ ਵਾਲੇ ਨੇ। ਆਓ ਰਹਿੰਦੀਆਂ ਰਹਿਣਾ ਢਾਡੀ ਜੱਥਾ।
ਸਫਲੀ ਹੋਵੇ ਟਹਿਲ ਸਿਆ ਤੇਰੀ ਜ਼ਿੰਦਗਾਨੀ, ਸਫਲੀ ਹੋਵੇ ਟਹਿਲ ਸਿਆ ਤੇਰੀ ਜ਼ਿੰਦਗਾਨੀ, ਹਾਂ ਸਫਲੀ ਹੋਵੇ ਟਹਿਲ ਸਿਆ ਤੇਰੀ ਜ਼ਿੰਦਗਾਨੀ, ਸਫਲੀ ਹੋਵੇ ਟਹਿਲ ਸਿਆ ਤੇਰੀ ਜ਼ਿੰਦਗਾਨੀ। ਹੋ
ਮਰਦ ਨੂੰ ਕਹਿੰਦੇ ਬਾਦਸ਼ਾਹ ਧਾਨ ਦੋ ਵਾਰੀ ਮਾਨ ਸਨਮਾਨ ਕਰ ਗਿਆ। ਉਹ ਕਹਿੰਦੇ ਭੈਣਾਂ ਨੇ ਪੈਸੇ ਨਹੀਂ ਦਿੱਤੇ, ਦਸ ਦਸ ਰੁਪਈਏ ਮੈਂ ਦਸ ਭੈਣਾਂ ਵੱਲੋਂ ਦੇ ਕੇ ਜਾਂਦਾ। ਭੈਣੋ ਇੱਕ ਬੇਨਤੀ ਏ, ਇੱਕ ਤਾਂ ਤੁਸੀਂ ਮਾਂ ਜਿਉਣੀ ਦਾ ਨਾਂ ਯਾਦ ਰੱਖਿਓ। ਇਹ ਮਾਂ ਸੀ ਬਾਬਾ ਦੀਪ ਸਿੰਘ ਦੀ ਮਾਂ ਸੀ। ਉਹ ਆਟਾ ਗੁੰਨਦੀ ਵਾਹਿਗੁਰੂ ਵਾਹਿਗੁਰੂ ਕਰਦੀ ਸੀ, ਉਹ ਝਾੜੂ ਫੇਰਦੀ ਵਾਹਿਗੁਰੂ ਵਾਹਿਗੁਰੂ ਕਰਦੀ ਸੀ। ਇਸ ਕਰਕੇ ਬਾਬਾ ਦੀਪ ਸਿੰਘ ਦੇ ਰੋਮ ਰੋਮ ਦੇ ਵਿੱਚ ਵਾਹਿਗੁਰੂ ਦਾ ਜਾਪ। ਸਾਡਾ ਜੀਵਨ ਤੁਹਾਡੇ ਵਿੱਚੋਂ ਸਫਲਾ ਹੋਣਾ। ਜੇ ਸਾਰੀਆਂ ਭੈਣਾਂ ਸਿਮਰਨ ਕਰਨ ਲੱਗੀਆਂ ਤੇ ਸਾਡਾ ਜੀਵਨ ਸਫਲ ਹੋ ਜਾਣਾ। ਤੇ ਬਾਬਾ ਬੰਦਾ ਸਿੰਘ ਬਹਾਦਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਕਹਿੰਦੇ, ਮਹਾਰਾਜ ਮੇਰਾ ਡੇਰਾ ਅਪਵਿੱਤਰ ਹੋ ਗਿਆ, ਇਹ ਬੱਕਰੇ ਨਹੀਂ ਸੀ ਝਟਕਾਉਣੇ, ਇਹ ਫੁੱਲਾਂ ਦਾ ਕੀ ਕਸੂਰ ਸੀ? ਮੇਰੇ ਪਾਤਸ਼ਾਹ ਨੇ ਹੁਣ ਇਸ ਆਲਮ ਦੇ ਵਿੱਚ ਦੇਸ ਆਉਣ ਦਿੰਦਾ ਨਹੀਂ।
ਲੋਕੇ ਪਾਸੇ ਹੱਕ ਨੂੰ ਖਾਤੇ ਏਦਾਂ ਪਾਇਆ, ਤਕੜਾ ਹੋ ਜਾ ਖਾਨ ਦੀ ਬੰਦਾ ਸਿੰਘ ਆਇਆ, ਤੈਥੋਂ ਬਦਲਾ ਲੈਣ ਨੂੰ ਬੰਦਾ ਸਿੰਘ ਆਇਆ।
ਕੋਲ ਖੜ ਕੇ ਖਾਨ ਜੀ ਫਤਵੇ ਲਗਵਾਏ, ਕੋਲ ਖੜ ਕੇ ਖਾਨ ਜੀ ਫਤਵੇ ਲਗਵਾਏ, ਜੋਰਾਵਰ ਤੇ ਫਤਿਹ ਸਿੰਘ ਨੀਹਾਂ ਵਿੱਚ ਚਿਣਵਾਏ, ਜੋਰਾਵਰ ਤੇ ਫਤਿਹ ਸਿੰਘ ਨੀਹਾਂ ਵਿੱਚ ਚਿਣਵਾਏ। ਉਹ ਜ਼ੁਲਮ ਦਾ ਕਾਮ ਦੇ ਹੋ ਫਲ।
ਇਹਨਾਂ ਦੇ ਦਿਲ ਵਿੱਚ ਪੰਥ ਦਾ ਪਿਆਰ ਆ ਬਾਪੂ ਤੋਤਾ ਸਿੰਘ ਜੀ। ਸਮੁੱਚੇ ਨਗਰਾਂ ਤੋਂ ਪੰਚਾਇਤਾਂ ਪਹੁੰਚੀਆਂ ਹੋਈਆਂ, ਤੇ ਸਿੰਘ ਜੀ ਉਹਨਾਂ ਦੇ ਨਾਲ ਪਤਵੰਤੇ ਸੱਜਣ ਸਾਰੇ ਪਹੁੰਚੇ ਹੈ। ਸਮੁੱਚੇ ਪਿੰਡਾਂ ਦੀਆਂ ਪੰਚਾਇਤਾਂ ਆਈਆਂ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਤੁਸੀਂ ਵਧਾਈ ਦੇ ਪਾਤਰ ਹੋ। ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਤੁਹਾਡਾ ਸਾਰੇ ਸਮੁੱਚੇ ਪਰਿਵਾਰ ਦਾ ਪਿਆਰ ਬਣਾਈ ਰੱਖਣ। ਇਹ ਸਾਡਾ ਇੱਕ ਪਰਿਵਾਰ ਹੁੰਦਾ ਹੈ। ਜੇ ਕਿਤੇ ਇੱਕ ਪਿੰਡ ਦੀ ਗੱਲ ਕਰੀਏ, ਉਹਦੇ ਵਿੱਚ ਕਈ ਗਵਾੜ ਹੁੰਦੇ ਹੈ। ਸਾਰਿਆਂ ਨੂੰ ਇਕੱਠੇ ਕਰ ਲਈਏ, ਇੱਕ ਪਿੰਡ ਬਣ ਜਾਂਦਾ ਹੈ। ਜੇ ਕਿਤੇ ਸਾਰੇ ਪਿੰਡਾਂ ਨੂੰ ਇਕੱਠੇ ਕਰ ਲਈਏ, ਇੱਕ ਜ਼ਿਲ੍ਹਾ ਬਣ ਜਾਂਦਾ ਹੈ। ਜੇ ਜ਼ਿਲ੍ਹੇ ਨੂੰ ਇਕੱਠੇ ਕਰ ਲਈਏ ਤੇ ਇੱਕ ਭਾਰਤ ਬਣ ਜਾਂਦਾ। ਸਤਿਗੁਰੂ ਪਾਤਸ਼ਾਹ ਕਰੇ, ਏਕ ਪਿਤਾ ਏਕ ਕੇ ਹਮ ਬਾਰਕ, ਸਾਰਾ ਸਮੁੱਚਾ ਸਾਡਾ ਅਕਾਲ
ਇਕੱਠਾ ਕਰ ਲਈ ਬੰਦਾ ਸਿੰਘ ਆਇਆ, ਤੈਥੋਂ ਬਦਲਾ ਲੈਣ ਨੂੰ ਬੰਦਾ ਸਿੰਘ ਆਇਆ।
ਨੂੰ ਮੈਂ ਟਾਈਮ ਦੇਣਾ ਹੈ, ਜਿਹਨੂੰ ਤੁਸੀਂ ਆਮ ਟੈਲੀਵਿਜ਼ਨ ਐਲਸੀਡੀਆਂ ਤੇ ਵੇਖ ਵੇਖ ਕੇ ਬੜੇ ਖੁਸ਼ ਹੁੰਦੇ ਹੋ। ਸਾਰੀ ਕੌਮ ਨੂੰ, ਸਾਰੇ ਦੇਸ਼ ਨੂੰ ਖੁਸ਼ ਕਰਨ ਵਾਲੇ ਸਾਡੇ ਦਰਮਿਆਨ ਸਾਡੇ ਵੱਡੇ ਵੀਰ ਢੋਟੂ ਸਾਹਿਬ ਜੀ, ਰਮਨਦੀਪ ਕੌਰ ਜਵੰਦਾ ਭੈਣ, ਉਹ ਵੀ ਨਾਲ ਪਹੁੰਚੇ ਆ। ਉਹਨਾਂ ਨੇ ਤੁਹਾਨੂੰ ਖੁਸ਼ ਕਰਨਾ, ਤੁਹਾਡੇ ਚਿਹਰਿਆਂ ਤੇ ਹਾਸਾ ਲਿਆਉਣਾ ਹੈ। ਜਿਹੜੇ ਮਨਪ੍ਰੀਤ ਕੌਰ ਜਵੰਦਾ ਭੈਣ, ਉਹ ਵੀ ਨਾਲ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਜਿਨ੍ਹਾਂ ਨੇ ਸਾਰਿਆਂ ਦੇ ਚਿਹਰਿਆਂ ਤੇ ਹਾਸੇ ਲਿਆਂਦੇ ਆ ਅੱਜ ਤੱਕ, ਮੈਂ ਆਪ ਦਾ ਸਮਾਂ ਥੋੜਾ ਕਰਕੇ ਉਹਨਾਂ ਨੂੰ ਸਮਾਂ ਦੇ ਕੇ ਤੁਹਾਡੇ ਰੂਬਰੂ ਕਰਨਾ। ਆਓ ਰੰਗ ਦੇ ਨਾਲ ਤੁਹਾਡੀ ਜੱਫਾ ਕਿਉਂ ਮੈਂ।
ਜੈ ਸਤ ਤੈਥੋਂ ਬਦਲਾ ਲੈਣ ਨੂੰ ਬੰਦਾ ਸਿੰਘ ਆਇਆ।
ਭਰੀ ਗਲਾਸੀ ਖਾਨ ਦੇ। ਸੁਣ ਕੇ ਤੇ ਨੱਤ ਪੰਥ ਦਾ ਜੱਟ ਨੀਵੀਂ ਪੈ ਗਈ। ਪਾਣੀ ਬਣ ਗਿਆ ਖੂਨ ਦਾ, ਬੈਠਾ ਘਬਰਾਇਆ। ਤਕੜਾ ਹੋ ਜਾ ਖਾਨ ਜੀ, ਬੰਦਾ ਸਿੰਘ ਆਇਆ। ਤੈਥੋਂ ਬਦਲਾ ਲੈਣ ਨੂੰ ਬੰਦਾ ਸਿੰਘ ਆਇਆ। ਉਹਦਾ ਵੱਲ ਸੇ
ਬੀਬਾ ਹਰਸਿਮਰਤ ਕੌਰ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਪ੍ਰਕਾਸ਼ ਸਿੰਘ ਜੀ ਬਾਦਲ, ਪ੍ਰਕਾਸ਼ ਸਿੰਘ ਜੀ ਬਾਦਲ, ਬੀਬੀ ਅਕਾਲੀ ਦਲ, ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ, ਪ੍ਰਕਾਸ਼ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਸੁਖਬੀਰ ਸਿੰਘ ਜੀ ਬਾਦਲ, ਬੋਲੇ ਸੋ ਨਿਹਾਲ।
ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਸੇਵਾਦਾਰ ਸਰਦਾਰ ਪ੍ਰਕਾਸ਼ ਸਿੰਘ ਭੱਟੀ ਜੀ ਤੇ ਸਾਡੇ ਬੀਬਾ ਹਰਸਿਮਰਤ ਕੌਰ ਬਾਦਲ ਜੀ ਇੱਥੇ ਪਹੁੰਚ ਗਏ ਹਨ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਬੈਠ ਜਾਣ। ਇੱਕ ਆਪਣੀ ਰਸਮ ਹੈ, ਬੀਬਾ ਜੀ ਨੂੰ ਲੱਡੂਆਂ ਨਾਲ ਤੋਲਿਆ ਜਾਣਾ। ਉਸ ਤੋਂ ਬਾਅਦ ਸਾਡੇ ਸਰਦਾਰ ਪ੍ਰਕਾਸ਼ ਸਿੰਘ ਭੱਟੀ ਜੀ ਤੁਹਾਡੇ ਨਾਲ ਵਿਚਾਰ ਵਟਾਂਦਰੇ ਕਰਨਗੇ, ਫਿਰ ਬੀਬਾ ਜੀ ਕਰਨਗੇ। ਬੇਨਤੀ ਹੈ ਕਿ ਸਾਰੇ ਭੈਣ ਭਰਾ ਬੈਠ ਜਾਣ।
ਇਹਦੀ ਫੋਟੋ ਲੈ ਰਾਜ ਦੀ।
ਹੈਲੋ, ਸਾਰੇ ਹੀ ਵੀਰ ਭੈਣਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਆਪਾਂ ਬਹਿ ਜਾਈਏ।
ਬੀਬਾ ਸਿਮਰਤ ਜੀ, ਇਹ ਬਠਿੰਡਾ ਪਾਰਲੀਮੈਂਟ ਦੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਉਹਨਾਂ ਦੇ ਨਾਲ ਆਈ ਹੋਈ ਬਹੁਤ ਹੀ ਸਤਿਕਾਰਤ ਔਰ ਸਨਮਾਨਿਤ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ, ਯੂਥ ਅਕਾਲੀ ਦੇ ਭਰਾਓ, ਨੌਜਵਾਨ ਦੋਸਤੋ, ਫੈਸਲਾ ਕਰਨਾ ਹੈ ਕਿ ਸਹੀ ਮਾਇਨਿਆਂ ਦੇ ਵਿੱਚ ਤੁਹਾਡੀ ਵੋਟ ਦਾ ਹੱਕਦਾਰ ਕੌਣ ਹੈ। ਪਿਛਲੇ ਪੰਜ ਸੱਤ ਸਾਲ ਦੇ ਸਮੇਂ ਤੇ ਇੱਕ ਵਾਰੀ ਨਜ਼ਰ ਜ਼ਰੂਰ ਮਾਰ ਕੇ ਦੇਖਿਓ ਕਿ ਜਿਹੜੀਆਂ ਸਰਕਾਰਾਂ ਝੂਠ ਮਾਰ ਕੇ ਪੰਜਾਬ ਦੇ ਵਿੱਚ ਬਣੀਆਂ ਸੀ, ਚਾਹੇ ਉਹ ਕਾਂਗਰਸ ਦੀ ਕੈਪਟਨ ਸਾਹਿਬ ਦੀ ਸਰਕਾਰ ਸੀ ਜਾਂ ਅੱਜ ਆਮ ਆਦਮੀ ਦੀ ਸਰਕਾਰ ਜਿਹੜੀ ਵੱਡੀ ਮੈਜੋਰਟੀ ਨਾਲ ਇੱਥੇ ਬਣੀ ਆ, ਉਹਨੂੰ ਵੀ ਢਾਈ ਤਿੰਨ ਸਾਲ ਪੂਰੇ ਹੋਣ ਜਾ ਰਹੇ ਆ। ਇਹਦੇ ਕਾਰਜਕਾਲ ਤੇ ਵੀ ਤੁਸੀਂ ਨਜ਼ਰ ਮਾਰ ਕੇ ਦੇਖਿਆ ਜੇ ਤੇ ਨਾਲ ਇਹਦੀ ਜਿਹੜੀ ਤੁਲਨਾ ਹੈ ਉਹ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨਾਲ ਵੀ ਕਰਕੇ ਦੇਖਣੀ ਹੈ। ਤੋ ਜਦੋਂ ਤੁਸੀਂ ਇਹਦੀ ਤੁਲਨਾ ਕਰਕੇ ਦੇਖੋਗੇ, ਆਪਣੇ ਆਪ ਤੁਹਾਡਾ ਮਨ ਬਣੇਗਾ ਕਿ ਸਹੀ ਮਾਇਨਿਆਂ ਦੇ ਵਿੱਚ ਤੁਹਾਡੀ ਵੋਟ ਦਾ ਹੱਕਦਾਰ ਕੌਣ ਹੈ। ਵੋਟਾਂ ਤੁਸੀਂ ਪਾਉਣੀਆਂ ਬੜੀ ਉਮੀਦ ਨਾਲ ਪਾਉਣੇ ਆ, ਬੜੇ ਉਤਸ਼ਾਹ ਨਾਲ ਵੀ ਪਾਉਣੇ ਆ ਤੇ ਨਾਲ ਆਸ ਵੀ ਰੱਖਦਾ ਕਿ ਸਾਡੀ ਵੋਟ ਆ ਜਿਹੜੀ ਉਹ ਸਾਡੇ ਇਲਾਕੇ ਦਾ ਕੁਛ ਨਾ ਕੁਛ ਸਵਾਰੇ, ਸਾਡੇ ਏਰੀਏ ਦਾ ਕੁਛ ਨਾ ਕੁਛ ਸਵਾਰੇ, ਪੰਜਾਬ ਦੇ ਅੰਦਰ ਤਰੱਕੀ ਹੋਵੇ, ਖੁਸ਼ਹਾਲੀ ਹੋਵੇ, ਪੰਜਾਬ ਦਾ ਭਾਈਚਾਰਾ ਬਣਿਆ ਰਵੇ। ਤਾਂ ਦੋਸਤੋ, ਨਿਰਾਸ਼ਾ ਉਦੋਂ ਹੁੰਦੀ ਹੈ ਕਿ ਜਦੋਂ ਇਹ ਪਾਰਟੀਆਂ ਵੋਟਾਂ ਵੇਲੇ ਗੱਲਾਂ ਹੋਰ ਕਰਕੇ ਤੇ ਬਾਅਦ ਚ ਜਦੋਂ ਇਹ ਆਪਣੇ ਅੱਖਾਂ ਫੇਰ ਲੈਂਦੇ ਆ, ਉਦੋਂ ਸਾਰੇ ਵੋਟਰ ਨੇ ਜਿਹੜੇ, ਸਾਰੇ ਪੰਜਾਬ ਦੇ ਲੋਕ ਨੇ ਜਿਹੜੇ, ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਹੈਗੇ। ਸੋ ਇਹ ਗੱਲਾਂ ਅੱਜ ਪਹਿਲਾਂ ਵਿਚਾਰਨ ਦੀ ਲੋੜ ਆ ਆਪਾਂ ਨੂੰ। ਕਈ ਵਾਰੀ ਆਪਾਂ ਫੈਸਲਾ ਕਰਕੇ ਜਦੋਂ ਬਾਅਦ ਚ ਇਹਨਾਂ ਗੱਲਾਂ ਤੇ ਵਿਚਾਰ ਕਰਨ ਲੱਗਦੇ ਆ ਤੇ ਉਹ ਤੋਂ ਉਦੋਂ ਆਪਣੇ ਫਿਰ ਬਹੁਤਾ ਪੱਲੇ ਕੁਛ ਨਹੀਂ ਰਹਿੰਦਾ, ਕਿਉਂਕਿ ਆਪਾਂ ਸਮਾਂ ਜਿਹੜਾ ਗਵਾ ਚੁੱਕੇ ਹੁੰਦੇ ਆ। ਸੋ ਜ਼ਿਆਦਾ ਲੰਬਾ ਨਾ ਕਰਕੇ ਜੋ ਆਪਾਂ ਮਿਲਦੇ ਰਹਿਣਾ। ਬੀਬਾ ਜੀ ਦਾ ਜੋ ਬਹੁਤ ਕੀਮਤੀ ਟਾਈਮ ਹੈ ਜਿਹੜਾ ਅੱਜ ਤੁਹਾਨੂੰ ਇੱਥੇ ਦਿੱਤਾ ਉਹਨਾਂ ਨੇ।
ਇਹਨਾਂ ਸਾਰੇ ਨਸ਼ੇ ਵਾਲੇ ਮਗਰਮੱਛਾਂ ਦੇ ਨਾਲ ਹਿੱਸੇ ਪਾ ਕੇ ਪਿੰਡ ਪਿੰਡ, ਗਲੀ ਗਲੀ ਦਾ ਨਸ਼ਾ ਰੋਲਣ ਦਾ ਕੰਮ ਕੀਤਾ ਹੈ। ਜਾਂ ਪੰਜਾਬ ਦੀ ਜਵਾਨੀ ਖਤਮ ਕਰ ਦੋ, ਸਾਨੂੰ ਪੈਸੇ ਪਹੁੰਚਣੇ ਚਾਹੀਦੇ ਨੇ। ਇਹ ਪੰਜਾਬ ਦੀ ਦੇਣ ਹੈ ਪੰਜੇ ਦੇ ਤੇ ਝਾੜੂ ਦੇ। ਅੱਜ ਮਾਵਾਂ ਰੋਂਦੀਆਂ ਨੇ, ਹਰ ਰੋਜ਼ ਮਾਂ ਦੇ ਪੁੱਤ ਮਰ ਰਹੇ ਨੇ ਹਜ਼ਾਰਾਂ ਦੀ ਗਿਣਤੀ 'ਚ। ਸੱਤ ਸਾਲ ਤੁਹਾਡੇ ਹਲਕੇ 'ਚ ਪਰਿਵਾਰ ਦੇ ਇੱਕ ਇੱਕ ਨਹੀਂ, ਦੋ ਦੋ ਨਹੀਂ, ਤਿੰਨ ਤਿੰਨ ਪੁੱਤ ਇੱਕ ਪਰਿਵਾਰ ਦੇ ਇਹ ਨਸ਼ੇ ਦੇ ਭੇਟ ਚੜ ਗਏ ਨੇ। ਕੋਈ ਪੁੱਛਦਾ ਆ ਕੇ? ਇੱਕ ਵੀ ਰੇਡ ਨਹੀਂ। ਜੇ ਪੁਲਿਸ ਨੂੰ ਜਾ ਕੇ ਮਾਵਾਂ ਰੋਂਦੀਆਂ ਨੇ, ਆ ਵੇਚ ਰਿਹਾ, ਇੱਥੋਂ ਮਿਲ ਰਿਹਾ, ਹੱਥ ਨਹੀਂ ਲਾਉਂਦੇ, ਮਹੀਨੇ ਬੰਨੇ ਬੈਠੇ ਨੇ। ਤੁਸੀਂ ਵੀ ਜਾਣਦੇ ਹੋ ਸਰਕਾਰੀ ਸ਼ਹਿ ਤੋਂ ਬਿਨਾਂ ਨਸ਼ੇ ਇਸ ਤਰ੍ਹਾਂ ਵਿਕ ਨਹੀਂ ਸਕਦੇ। ਸ਼ਰਮ ਆਣੀ ਚਾਹੀਦੀ ਹੈ ਜਿਹੜਾ ਬੰਦਾ ਮਾਵਾਂ ਦੇ ਪੁੱਤ ਮਾਰ। ਬੇਰੋਜ਼ਗਾਰੀ, ਇਹਦੇ ਵਾਸਤੇ ਬਦਲਾਵ ਲੈ ਕੇ ਆਏ ਸੀ। ਅੱਜ ਹੱਥ ਬੰਨ ਕੇ ਬੇਨਤੀ ਕਰਦੀ ਹਾਂ, ਪਹਿਲੀ ਤਰੀਕ ਨੂੰ ਅਸਲੀ ਬਦਲਾਵ ਲੈ ਕੇ ਆਓ, ਬਦਲਾਵ ਲੈ ਕੇ ਆਓ, ਬਦਲਾਵ ਉਹਨਾਂ ਪਾਰਟੀਆਂ ਦੇ ਖਿਲਾਫ ਜਿਨ੍ਹਾਂ ਨੇ ਤੁਹਾਨੂੰ ਝੂਠ ਬੋਲਿਆ, ਧੋਖਾ ਦਿੱਤਾ ਹੈ, ਲਾਰੇ ਲਾਏ ਨੇ ਤੇ ਤੁਹਾਡਾ ਹੱਕ ਲੁੱਟ ਲੁੱਟ ਕੇ ਆਪਦੀ ਕੁਰਸੀ ਦੀ ਖਾਤਰ ਦਿੱਲੀ ਦੇ ਹਵਾਲੇ ਕੀਤਾ ਹੈ। ਬੇਈਮਾਨ ਮੁੱਖ ਮੰਤਰੀ, ਇੱਕ ਭ੍ਰਿਸ਼ਟ ਕੇਜਰੀਵਾਲ, ਕੱਟੜ ਇਮਾਨਦਾਰ, ਮੈਂ ਹੈਰਾਨ ਹਾਂ ਆਪਣੇ ਆਪ ਨੂੰ ਕਹਿੰਦਾ ਜੇਲ੍ਹ 'ਚ ਭ੍ਰਿਸ਼ਟਾਚਾਰ 'ਚ ਬੰਦ ਹੈ। ਸਕੂਲ ਹਸਪਤਾਲ ਕਹਿੰਦਾ ਮੈਂ ਬਣਾਵਾਂਗਾ, ਸਕੂਲ ਤੇ ਹਸਪਤਾਲ ਦਾ ਮੰਤਰੀ ਸਮੇਤ ਬੰਦ ਹੈ, ਲੇਕਿਨ ਕਹਿੰਦਾ ਕੁਰਸੀ ਨਹੀਂ ਛੱਡਾਂਗਾ, ਜੇਲ੍ਹ ਤੋਂ ਸਰਕਾਰ ਚਲਾਵਾਂਗਾ, ਕੁਰਸੀ ਛੱਡਦਾ ਨਹੀਂ।
ਬੇਸ਼ਰਮੀ ਦੀ ਹੱਦ ਹੈ, ਸਾਡਾ ਮੁੱਖ ਮੰਤਰੀ ਜਾ ਕੇ ਖਟਕੜ ਕਲਾਂ 'ਚ, ਜਿੱਥੇ ਸਾਡੇ ਸ਼ਹੀਦਾਂ ਨੇ ਜਾਨਾਂ ਦਿੱਤੀਆਂ ਦੇਸ਼ ਵਾਸਤੇ, ਉੱਥੇ ਜਾ ਕੇ ਧਰਨਾ ਭ੍ਰਿਸ਼ਟਾਚਾਰ ਦੇ ਹੱਕ 'ਚ ਮਾਰਦਾ ਹੈ। ਇਹ ਹਾਲਾਤ, ਇਹ ਤਾਂ ਬਦਲਾਵ ਆ ਗਿਆ। ਸੋ ਵੀਰੋ, ਮੈਂ ਬੇਨਤੀ ਕਰਦੀ ਹਾਂ, ਆਓ ਬਦਲਾਵ ਲੈ ਕੇ ਆਈਏ, ਅਸਲੀ ਬਦਲਾਵ ਲਾਈਏ ਕਿ ਝੂਠਿਆਂ ਨੂੰ ਰਵਾਨਾ ਕਰਕੇ ਆਹ ਦਿੱਲੀ ਦੇ ਗੁਲਾਮਾਂ ਨੂੰ ਜਵਾਬ ਦਈਏ ਕਿ ਪੰਜਾਬ 'ਚ ਚੱਲੂਗੀ ਪੰਜਾਬੀਆਂ ਦੀ ਸਰਕਾਰ, ਪੰਜਾਬ ਤੇ ਚੱਲੂਗੀ ਤਕੜੀ ਦੀ ਸਰਕਾਰ। ਇਹ ਤਿੰਨੋਂ ਪਾਰਟੀਆਂ ਸਾਡਾ ਪਾਣੀ ਲੁੱਟਣ ਵਾਸਤੇ ਪੂਰੀ ਤਿਆਰੀ 'ਚ ਬੈਠੇ ਹੋਏ ਨੇ। ਤੁਹਾਨੂੰ ਸਾਰਿਆਂ ਨੂੰ ਪਤਾ, ਤੁਹਾਡੇ ਪਿੰਡ 'ਚ ਵੀ ਨਹਿਰੀ ਮਹਿਕਮੇ ਦੇ ਪਟਵਾਰੀ ਹੋਣਗੇ, ਜਾਓ ਪੁੱਛੋ ਉਹਨਾਂ ਨੂੰ। ਸਾਰਿਆਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ। ਉੱਪਰੋਂ ਹਦਾਇਤਾਂ ਆਈਆਂ ਨੇ ਕਿ ਜਿੰਨਾ ਪਾਣੀ ਹੈਗਾ, ਜੇ ਪੱਚੀ ਪਰਸੈਂਟ ਤੁਸੀਂ ਦਿਖਾਓ, ਉੱਥੇ ਹੈਗਾ ਨੱਬੇ ਪਰਸੈਂਟ। ਜੇ ਪਾਣੀ ਹੈਗਾ ਪੰਜ ਪਰਸੈਂਟ, ਤੁਸੀਂ ਕਹੋ ਸੌ ਪਰਸੈਂਟ। ਸਾਰੇ ਫਰਜ਼ੀ ਕਾਗਜ਼ ਤਿਆਰ ਕੀਤੇ ਜਾ ਰਹੇ ਨੇ ਕਿ ਪੰਜਾਬ 'ਚ ਪਾਣੀ ਵਾਧੂ ਹੈਗਾ, ਤੇ ਫਿਰ ਉਹ ਵਾਧੂ ਪਾਣੀ ਦੇ ਕਾਗਜ਼ ਜਦ ਅਦਾਲਤ ਵਿੱਚ ਪੇਸ਼ ਹੋਣਗੇ, ਆ ਬੇਈਮਾਨ ਮੁੱਖ ਮੰਤਰੀ ਜਿਹਨੇ ਦਿੱਲੀ ਨੂੰ ਕਹਿਤਾ ਸਾਡਾ ਪਾਣੀ ਚੈੱਕ ਕਰ ਲਓ, ਜੇ ਵਾਧੂ ਹੈ ਤਾਂ ਲੈ ਜਾਓ, ਜਦ ਅਦਾਲਤ ਵਿੱਚ ਇਹ ਫਰਜ਼ੀ ਕਾਗਜ਼ ਪੇਸ਼ ਕੀਤੇ ਜਾਣਗੇ ਕਿ ਪਾਣੀ ਵਾਧੂ ਹੈ, ਤੇ ਹੁਕਮ ਅਦਾਲਤ ਨੇ ਦਿੱਤਾ ਕਿ ਬਣਾਓ ਐਸਵਾਈਐਲ ਦੀ ਨਹਿਰ ਤੇ ਭੇਜੋ ਪਾਣੀ ਹਰਿਆਣੇ ਨੂੰ। ਫਿਰ ਆ ਬੇਈਮਾਨ ਪਾਰਟੀ, ਜਿਹੜਾ ਕੇਜਰੀਵਾਲ ਕਹਿੰਦਾ ਹੈ ਦਿੱਲੀ ਨੂੰ ਵੀ ਚਾਹੀਦਾ ਹੈ, ਜਿਹੜਾ ਝਾੜੂ ਪਾਰਟੀ ਕਹਿੰਦੀ ਹੈ ਗਾਰੰਟੀ ਹਰਿਆਣੇ ਦੇ ਪਿੰਡਾਂ ਨੂੰ ਦਿੰਦੀ ਹੈ, ਬਣਾ ਦਿਓ ਹਰਿਆਣੇ 'ਚ, ਤੁਹਾਡਾ ਪਾਣੀ ਲੈ ਕੇ ਆਵਾਂਗੇ ਪੰਜਾਬ ਤੋਂ। ਆਪ ਕਾਂਗਰਸ ਪਾਰਟੀ ਜਿਨ੍ਹਾਂ ਨੇ ਟੱਕ ਲਾਇਆ ਸੀ ਐਸਵਾਈਐਲ ਦੀ ਨਹਿਰ ਬਣਾਉਣ ਵਾਸਤੇ, ਸਾਰੇ ਰਲ ਕੇ ਜਦ ਤੁਹਾਡਾ ਪਾਣੀ ਖੋਹ ਕੇ ਲੈ ਜਾਣਗੇ ਤੇ ਫਿਰ ਕੀ ਤੁਹਾਡੇ ਖੇਤ ਰਹਿ ਜਾਣਗੇ? ਕੀ ਤੁਹਾਡੇ ਘਰਾਂ 'ਚ ਪਾਣੀ ਜਦ ਤੁਪਕਾ ਨਹੀਂ ਆਊਗਾ, ਮਰ ਜਾਊਗਾ ਪੰਜਾਬ? ਇਹ ਵੱਡੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਸੋਚ ਸਮਝ ਕੇ ਇਹੋ ਜਿਹੇ ਬੰਦੇ ਪਾਰਲੀਮੈਂਟ 'ਚ ਭੇਜੀਏ ਜਿਹੜੇ ਆਪਣੇ ਸੂਬੇ ਦੇ ਹੱਕਾਂ ਵਾਸਤੇ ਲੜਾਈ ਲੜ ਸਕਦੇ ਆ। ਇਹਨਾਂ ਦੀ ਗੁਲਾਮੀ ਆਪਦੀ ਕੁਰਸੀ ਦੀ ਖਾਤਰ ਨਹੀਂ, ਭਾਵੇਂ ਇਹਨਾਂ ਦੇ ਗੁਲਾਮੀ ਕਰਕੇ ਸਾਡਾ ਪੰਜਾਬ ਦਾ ਨੁਕਸਾਨ ਆਪਾਂ ਹੁਣ ਬਰਦਾਸ਼ਤ ਨਹੀਂ ਕਰਾਂਗੇ। ਕਦੇ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ਾ, ਕਦੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ, ਕਦੇ ਸਾਡੇ ਨੌਜਵਾਨਾਂ ਨੂੰ ਫੜ ਕੇ ਜੇਲ੍ਹਾਂ 'ਚ, ਕਦੇ ਸਾਡੇ ਰਾਜਧਾਨੀ ਦੇ ਉੱਤੇ। ਹੁਣ ਪੰਜਾਬ ਹੋਰ ਬਰਦਾਸ਼ਤ ਨਹੀਂ ਕਰੂਗਾ। ਪੰਜਾਬੀ ਜਾਗ ਗਏ ਨੇ, ਪੰਜਾਬੀ ਖੜ ਗਏ ਨੇ। ਹੁਣ ਲੈ ਕੇ ਆਣਗੇ ਆਪ ਦੀ ਤਕੜੀ ਦੀ ਸਰਕਾਰ, ਜਿਹੜੀ ਹੱਕਾਂ ਵਾਸਤੇ ਲੜਦੀ ਹੈ, ਜਿਹੜੇ ਦਿੱਲੀ ਦੇ ਸਾਹਮਣੇ ਝੁਕਦੀ ਨਹੀਂ, ਲੇਕਿਨ ਇਹਨਾਂ ਨੂੰ ਲੱਤ ਮਾਰ ਕੇ ਆਪ ਦੇ ਹੱਕ, ਆਪ ਦੀ ਮੰਗਾਂ ਨੂੰ ਮਨਵਾਉਣ ਵਾਸਤੇ ਅੱਜ ਭਾਈਵਾਲੀ ਵੀ ਨਹੀਂ ਕੀਤੀ, ਨਾ ਗੱਠਜੋੜ ਕੀਤਾ, ਨਾ ਕੁਰਸੀ ਦੀ ਪਰਵਾਹ ਕੀਤੀ, ਇਕੱਲੇ ਖੜਾਂਗੇ, ਪੰਜਾਬ ਦੇ ਹੱਕਾਂ ਨਾਲ ਖੜਾਂਗੇ। ਮੈਂ ਆਸ ਕਰਦੀ ਹਾਂ ਤੁਸੀਂ ਇਸ ਪਾਰਟੀ ਦੇ ਨਾਲ ਖੜੋ। ਜਿਹੜੇ ਜਿਹੜੇ ਪੰਜੇ ਤੇ ਝਾੜੂ ਨੇ ਸਰਕਾਰਾਂ ਬਣਾਈਆਂ, ਗੰਦਾ ਝੂਠਾ ਭੰਡੀ ਪ੍ਰਚਾਰ ਅਕਾਲੀ ਦਲ ਦੇ ਖਿਲਾਫ ਕਰਕੇ ਆ ਬੇਅਦਬੀਆਂ ਕਰਦੇ ਨੇ, ਇਹਨਾਂ ਨੂੰ ਕੱਢੋ। ਅਸੀਂ ਬੇਅਦਬੀ ਦੇ ਦੋਸ਼ੀ ਫੜ ਕੇ ਉਹਨਾਂ ਨੂੰ ਸਜ਼ਾਵਾਂ ਦਿਲਾਵਾਂਗੇ। ਸੱਤ ਸਾਲ ਹੋ ਗਏ, ਕਿਹੜਾ ਬੇਅਦਬੀ ਦਾ ਦੋਸ਼ੀ ਫੜ ਕੇ ਲਾਏ ਨੇ ਤੇ ਕਿਹਨੂੰ ਸਜ਼ਾ ਦਿਲਾਈ? ਸਾਨੂੰ ਤਾਂ ਸਮਾਂ ਨਹੀਂ ਦਿੱਤਾ ਸੱਤ ਮਹੀਨੇ ਦਾ, ਕਹਿੰਦੇ ਵਿਸ਼ਵਾਸ ਨਹੀਂ, ਦਿੱਲੀ ਨੂੰ ਦੋ। ਜਦ ਇਹਨਾਂ ਦੀ ਸਰਕਾਰ ਆ ਗਈ ਤੇ ਸੱਤ ਸਾਲ ਰੱਜ ਕੇ ਸਿਆਸਤ ਇਹਨਾਂ ਨੇ ਖੇਡੀ ਹੈ। ਸਵਾਲ ਪੁੱਛਣਾ ਕਿਹੜੇ ਬੇਅਦਬੀ ਦੇ ਦੋਸ਼ੀ। ਤੇ ਮੈਂ ਕਾਂਗਰਸ ਦੇ ਆਪਣੇ, ਜੇ ਮੇਰੀ ਆਵਾਜ਼ ਕਿਤੇ ਜਾਂਦੀ ਹੈ, ਮੈਂ ਕਾਂਗਰਸ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਸਮਰਥਕਾਂ ਨੂੰ ਜ਼ਰੂਰ ਕਹਿਣਾ ਚਾਹਾਂਗੀ, ਪਹਿਲੀ ਜੂਨ ਨੂੰ ਜਦ ਤੁਸੀਂ ਵੋਟ ਪਾ ਕੇ ਉਸ ਪੰਜੇ ਦਾ ਬਟਨ ਨੱਪੋਗੇ, ਯਾਦ ਰੱਖੋ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡੇ ਤੋਂ ਸਵਾਲ ਜ਼ਰੂਰ ਪੁੱਛਣਗੇ। ਉਹ ਪਹਿਲੀ ਜੂਨ ਦਾ ਉਹ ਦਿਨ ਹੈਗਾ ਜਿੱਥੇ ਚਾਲੀ ਸਾਲ ਪਹਿਲੇ ਇਸ ਪੰਜੇ ਦੀ ਸਰਕਾਰ ਨੇ ਸਾਡੇ ਧਾਰਮਿਕ ਸਥਾਨ, ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਫੌਜੀ ਹਮਲਾ ਕਰਕੇ ਢੇਰ ਢੇਰੀ ਕਰਤਾ ਸੀਗਾ, ਬੰਦਿਆਂ ਨੂੰ ਮਾਰ ਕੇ ਲਹੂ ਲੁਹਾਨ ਕਰਤਾ ਸੀ ਸਾਡਾ ਸਰੋਵਰ ਸਾਹਿਬ। ਸਾਡੇ ਗੁਰੂ ਸਾਹਿਬ ਦੇ ਉੱਤੇ ਗੋਲੀਆਂ ਚਲਾ ਕੇ ਅੱਜ ਵੀ ਗੁਰੂ ਸਾਹਿਬ ਉੱਥੇ ਦਰਜ ਨੇ। ਤੇ ਉਸ ਦਿਨ 'ਚ ਜਿਹੜਾ ਕਾਂਗਰਸੀ ਪੰਜਾ ਦਾ ਬਟਨ ਨੱਪ ਕੇ ਉਹ ਗੁਰੂ ਨੂੰ ਕਹਿੰਦਾ ਮੈਂ ਖੜਿਆ ਇਹੋ ਜਿਹੀ ਪਾਰਟੀ ਦੇ ਨਾਲ, ਜ਼ਰੂਰ ਗੁਰੂ ਸਾਹਿਬ ਵੀ ਉਹਨਾਂ ਨੂੰ ਸਵਾਲ ਪੁੱਛਣਗੇ। ਇਹ ਬੇਅਦਬੀ ਦੇ ਦੋਸ਼ ਸਾਡੇ ਉੱਤੇ ਲਾਉਂਦੇ ਨੇ ਜਿਨ੍ਹਾਂ ਦਾ ਇਤਿਹਾਸ ਆ ਹੈਗਾ। ਸੋ ਇਹਨਾਂ ਸਾਰੇ ਝੂਠਿਆਂ, ਦਲ ਬਦਲੂਆ, ਫਸਲੀ ਬਟੇਰਿਆ, ਲਾਰੇ ਲੱਪੇ ਗੱਪੇ ਗੱਲਾਂ ਮਾਰਨ ਵਾਲਿਆਂ ਤੋਂ ਆਪਾਂ ਸੁਚੇਤ ਹੋ ਜਾਈਏ। ਆਓ ਤਕੜੇ ਹੋ ਕੇ ਇਹੋ ਜਿਹੀ ਸਰਕਾਰ ਲੈ ਕੇ ਆਈਏ ਜਿਹੜੀ ਸਰਕਾਰ ਸਾਨੂੰ ਏਮਜ਼ ਵਰਗੇ ਹਸਪਤਾਲ ਬਣਾ ਕੇ ਦਿੰਦੀ ਹੈ, ਤਾਂ ਕਿ ਸਾਡਾ ਦਸ ਰੁਪਏ ਦੀ ਪਰਚੀ 'ਚ ਲੱਖਾਂ ਦਾ ਇਲਾਜ ਹੋ ਗਿਆ ਹੈ। ਕੋਈ ਏਮਜ਼ ਹਸਪਤਾਲ
ਬਥੇਰੇ ਜਾਂਦੇ ਆ ਜੀ।
ਇਹੋ ਜਿਹਾ ਵੱਡਾ ਹਸਪਤਾਲ ਦੇਖਿਆ ਕਦੇ? ਹਾਂ, ਜਿਹੋ ਜਿਹਾ ਸਾਨੂੰ ਵੱਡੀਆਂ ਯੂਨੀਵਰਸਿਟੀਆਂ, ਕੁੱਦਾ ਪਿੰਡ ਲਾਗੇ ਚ ਤੁਹਾਡੇ ਟਿੱਬਿਆਂ ਦਾ ਪਿੰਡ ਹੁੰਦਾ ਸੀ, ਅੱਜ ਜਾ ਕੇ ਦੇਖੋ ਸੈਂਟਰਲ ਯੂਨੀਵਰਸਿਟੀ ਆ ਗਿਆ, ਨਿੱਕਾ ਜਿਹਾ ਸ਼ਹਿਰ ਬਣਿਆ ਹੋਇਆ ਹੈ। ਜਾ ਕੇ ਦੇਖੋ ਤਲਵੰਡੀ ਸਾਬੋ ਚ ਸਭ ਤੋਂ ਵੱਡਾ ਉੱਥੇ ਕਾਰਖਾਨਾ ਲੈ ਕੇ ਆਇਆ, ਉਹ ਸਾਰੇ ਹਲਕੇ ਦਾ ਰੋਜ਼ਗਾਰ ਜੁੜਿਆ ਹੋਇਆ ਹੈ। ਜਿਨ੍ਹਾਂ ਨੇ ਸਹੂਲਤਾਂ ਦਿੱਤੀਆਂ, ਵਿਕਾਸ ਕੀਤੇ, ਆਹ ਸੜਕਾਂ, ਆਹ ਗਲੀਆਂ, ਫਲਾਈਓਵਰ, ਆਹ ਹਵਾਈ ਅੱਡੇ, ਆਹ ਸ਼ਤਾਬਦੀਆਂ, ਇਹਨੂੰ ਆਪਾਂ ਵਿਕਾਸ ਕਹਿੰਦੇ ਨੇ। ਅੱਜ ਤੁਹਾਡੇ ਕੋਲ ਆਣਗੇ, ਭੰਡਣਗੇ ਨੰਨੀ ਛਾਂ ਨੂੰ, ਢਾਤਾ ਬਾਪੂ ਬੋਹੜ, ਬਾਬੇ ਬੋਹੜ ਨੂੰ, ਹੁਣ ਢਾਹ ਦਾਂਗੇ ਨੰਨੀ ਛਾਂ ਨੂੰ। ਵਾਹ ਬਈ, ਬਾਬਾ ਬੋਹੜ ਨਹੀਂ ਢਾਹ ਸਕਦੇ। ਬਾਪੂ ਬਾਦਲ ਦੇ ਕੀਤੇ ਹੋਏ ਕੰਮ ਸਦਾ ਵਾਸਤੇ ਅਮਰ ਨੇ। ਪੰਜਾਬ ਦੇ ਕਿਸੇ ਕੋਨੇ 'ਚ, ਕਿਸੇ ਪਿੰਡ 'ਚ ਚਲੇ ਜਾਓ, ਉਹਨਾਂ ਦੇ ਕੰਮ ਵੀ ਬੋਲਦੇ ਨੇ, ਉਹਨਾਂ ਦੀ ਦਿੱਤੀ ਹੋਈ ਸਹੂਲਤਾਂ ਤੁਹਾਡੇ ਦਿਲ 'ਚ ਹਮੇਸ਼ਾ ਜ਼ਿੰਦਾ ਰਹਿਣਗੀਆਂ। ਇਹ ਕੀ ਜਾਣਦੇ ਨੇ ਜਿਨ੍ਹਾਂ ਨੇ ਸਹੂਲਤਾਂ ਦਿੱਤੀਆਂ ਕੀ ਖੋਹ ਲਿੱਤੀਆਂ ਬਾਦਲ ਸਾਹਿਬ ਦੀ। ਹਾਂ।
ਹਾਂ, ਨੰਨੀ ਛਾਂ ਦੀ ਮੁਹਿੰਮ ਮੈਂ ਚਲਾਈ, ਮਜ਼ਾਕ ਕਰ ਲੈਣ ਜਿੰਨਾ ਵੀ ਕਰਨਾ ਹੈ, ਕਿਉਂਕਿ ਧੀਆਂ ਦਾ ਸਤਿਕਾਰ ਵਧੇ, ਮੇਰੀਆਂ ਭੈਣਾਂ ਅੱਗੇ ਵਧਣ, ਮੇਰਾ ਸੁਪਨਾ ਸੀਗਾ। ਅੱਜ ਮਜ਼ਾਕ ਕਰਦੇ ਨੇ ਮੇਰਾ, ਕੋਈ ਗੱਲ ਨਹੀਂ, ਕੋਈ ਫਿਕਰ ਨਹੀਂ ਹੈਗਾ, ਸਾਰੇ ਇਕੱਠੇ ਹੋ ਜਾਣ ਨਾ ਤੇ ਬਾਬੇ ਬੋਹੜ ਨੂੰ ਇਹ ਢਾਹ ਸਕੇ। ਤੁਹਾਡਾ ਝੂਠ ਉਹਨਾਂ ਨੂੰ ਢਾਹ ਗਿਆ, ਤੁਹਾਡੇ ਕੰਮ ਨਹੀਂ ਉਹਦੇ ਬਰਾਬਰੀ ਕਰ ਸਕਦੇ। ਝੂਠ ਮਾਰ ਕੇ ਤੁਸੀਂ ਉਹਨਾਂ ਦੇ ਨਾਲ ਧੋਖਾ ਕੀਤਾ ਇਹਨਾਂ ਲੋਕਾਂ ਦੇ ਨਾਲ। ਜੇ ਸੱਤ ਸਾਲਾਂ 'ਚ ਬਾਦਲ ਸਾਹਿਬ ਦੀ ਸਰਕਾਰ ਹੁੰਦੀ, ਇਹ ਬੱਚੇ ਬੇਰੋਜ਼ਗਾਰ ਨਹੀਂ ਹੁੰਦੇ, ਇਹ ਨਸ਼ੇ ਦੇ ਲਤ ਵਿੱਚ ਨਹੀਂ ਫਸੇ ਹੁੰਦੇ, ਆਹ ਸਹੂਲਤਾਂ ਬੰਦ ਨਹੀਂ ਹੁੰਦੀਆਂ, ਆਹ ਕਿਸਾਨਾਂ ਦੇ ਆਹ ਹਾਲਾਤ ਨਹੀਂ ਹੁੰਦੇ ਕਿ ਧਰਨੇ ਮਾਰਨ ਦੀ ਨੌਬਤ ਆਈ ਹੁੰਦੀ। ਬਾਪੂ ਬਾਦਲ ਦੇ ਹੁੰਦੇ ਕੁਝ ਨਹੀਂ ਹੁੰਦਾ। ਇਹ ਇਹਨਾਂ ਝੂਠਿਆਂ ਦੀ ਦੇਣ ਹੈ। ਆਓ ਤਕੜੇ ਹੋ ਕੇ ਪਹਿਲੀ ਜੂਨ ਨੂੰ ਝੂਠਿਆਂ ਨੂੰ ਝੂਠ ਦਾ ਜਵਾਬ ਦਈਏ, ਵੋਟ ਦੇ ਰਾਹੀਂ ਦਈਏ ਤੇ ਸੱਚੀ ਸੁੱਚੀ ਤਕੜੀ ਦੀ ਸਰਕਾਰ ਲਾਉਣ ਵਾਸਤੇ ਨੀਂਹ ਰੱਖੀਏ, ਤਾਂ ਕਿ ਗਾਂਹ ਸਾਡੀ ਸਰਕਾਰ ਬਣੇ। ਤੇ ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ, ਜਿਸ ਦਿਨ ਤੁਸੀਂ ਤਕੜੀ ਦੀ, ਕਿਉਂਕਿ ਤਾਕਤ ਤੁਹਾਡੇ ਹੱਥ ਵਿੱਚ ਹੈ, ਇਲਾਜ ਪੰਜੇ ਦਾ ਤੇ ਝਾੜੂ ਦਾ ਤੁਸੀਂ ਕਰ ਦੋ ਤੇ ਤਕੜੀ ਤੁਸੀਂ ਲੈ ਕੇ ਆਓ, ਮਸਲੇ ਤੁਹਾਡੇ ਮੈਂ ਹੱਲ ਕਰ ਦਾਂਗੀ, ਇੱਕ ਇੱਕ ਕਾਰਡ ਬਹਾਲ ਕਰਾਂਗੀ, ਦੁਬਾਰਾ ਤੁਹਾਡੇ ਸ਼ਗਨ ਦੇ ਚੈੱਕ ਆਉਣਗੇ, ਦੁਬਾਰਾ ਤੁਹਾਡੇ ਵਜ਼ੀਫੇ ਬੱਚਿਆਂ ਦੇ, ਇਹਨਾਂ ਦਾ ਖੇਡਾਂ ਦਾ ਸਮਾਨ ਆਊਗਾ, ਮੋਟਰਾਂ ਦੇ ਕਨੈਕਸ਼ਨ ਮਿਲਣਗੇ, ਨੌਕਰੀਆਂ ਮਿਲਣਗੀਆਂ ਤੇ ਨਸ਼ਿਆਂ ਨੂੰ ਜੜੋਂ ਪੱਟ ਕੇ ਜੇ ਮੈਂ ਖਤਮ ਨਹੀਂ ਕਰਤਾ, ਮੁੜ ਕੇ ਤੁਹਾਡੇ ਕੋਲ ਮੈਂ ਨਹੀਂ ਵਾਪਸ ਆਵਾਂਗੀ। ਸੋ ਹੱਥ ਕਰ ਹੱਥ ਖੜੇ ਕਰਕੇ ਮੈਨੂੰ ਦੱਸੋ, ਚੋਣ ਨਿਸ਼ਾਨ, ਚੋਣ ਨਿਸ਼ਾਨ, ਚੋਣ ਨਿਸ਼ਾਨ। ਬੀਬੀਆਂ ਨੂੰ ਤਾਂ ਪਤਾ, ਮੈਨੂੰ ਲੱਗਦਾ ਪਿੱਛੇ ਨੌਜਵਾਨਾਂ ਨੂੰ ਪਤਾ ਹੀ ਨਹੀਂ ਹੈ, ਤਾਂ ਜੇ ਚੁਟਕਲਿਆਂ ਦੇ ਆਸ 'ਚ ਬੈਠੇ ਹੋਏ ਨੇ। ਹੁਣ ਚੁਟਕਿਆਂ ਨਾਲ ਦਫਾ ਕਰਨਾ ਹੈ। ਚੋਣ ਨਿਸ਼ਾਨ। ਵਾਹ ਭਾਈ ਵਾਹ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗਿੱਲ ਸਾਹਿਬ ਨੂੰ, ਨਿੰਮਾ ਜੀ ਨੂੰ, ਸਮੂਹ ਸਾਥੀਆਂ ਨੂੰ, ਸਾਡੀਆਂ ਭੈਣਾਂ ਨੂੰ, ਤੇ ਇੱਥੇ ਇੰਨੀ ਵੱਡੀ ਗਿਣਤੀ ਵਿੱਚ ਆਪਦਾ ਕੰਮਕਾਜ ਛੱਡ ਕੇ ਆਈਆਂ ਮੇਰੀਆਂ ਭੈਣਾਂ, ਜਿਨ੍ਹਾਂ ਨੂੰ ਸ਼ਾਮ ਦਾ ਰੋਟੀ ਦੀ ਫਿਕਰ ਛੱਡ ਕੇ ਇੱਥੇ ਬੈਠੀਆਂ ਹੋਏ ਨੇ, ਬਹੁਤ ਬਹੁਤ ਤੁਹਾਡੇ ਸਾਰਿਆਂ ਦਾ ਧੰਨਵਾਦ।
ਹੁਣ ਤੁਹਾਡੇ ਸਾਹਮਣੇ ਸਤਨਾਮ ਸਿੰਘ ਸੱਤਾ ਜੀ, ਜਿਹੜੇ ਆਮ ਆਦਮੀ ਨੂੰ ਛੱਡ ਕੇ ਆਏ ਆ, ਉਹਨਾਂ ਨੂੰ ਪਾਰਟੀ ਵਿੱਚ ਬੀਬਾ ਜੀ ਵੱਲੋਂ ਜੁਆਇਨ ਕਰਾਇਆ ਜਾ ਰਿਹਾ। ਸਤਨਾਮ ਸਿੰਘ ਸੱਤਾ ਜੀ, ਪਿੰਡ ਬੁਰਜ ਮਹਿਮਾ ਜੀ। ਬਹੁਤ ਅੱਛਾ ਵਰਕਰ ਹੈ, ਇਹਨਾਂ ਨੇ ਕੰਮ ਬਹੁਤ ਕੀਤਾ ਉਹਨਾਂ ਨਾਲ।
ਨਹੀਂ ਨਹੀਂ ਨਹੀਂ, ਚੱਲਣਾ ਹੀ ਨਹੀਂ। ਬੀਬਾ ਹਰਸਿਮਰਤ ਕੌਰ ਬਾਦਲ ਜੀ ਅੱਜ ਕੋਟ ਸ਼ਮੀਰ ਤੁਹਾਡੇ ਪਿੰਡ ਆਏ ਸੀ, ਕਿਵੇਂ ਰਿਹਾ ਜੀ ਜਿਹੜਾ ਪ੍ਰੋਗਰਾਮ ਤੇ ਕਿਵੇਂ ਹੰਗਾਰਾ ਮਿਲਿਆ ਜੀ?
ਬਹੁਤ ਵਧੀਆ ਜੀ। ਮੈਂ ਸਾਰੇ ਪਿੰਡ ਵਾਸੀਆਂ ਦਾ ਜੀ ਸ਼ਬਦਾਂ ਰਾਹੀਂ ਉਹਨਾਂ ਦਾ ਧੰਨਵਾਦ ਨਹੀਂ ਕਰ ਸਕਦਾ ਜੀ, ਸਾਡਾ ਇੰਨਾ ਸਾਥ ਦੇਣ ਲਈ। ਬੀਬੀਆਂ ਭੈਣਾਂ ਨੇ ਜੀ, ਵੀਰਾਂ ਨੇ ਜਿਹੜਾ ਪਿਛਲੇ ਤਿੰਨ ਦਿਨਾਂ ਤੋਂ ਡੋਰ ਟੂ ਡੋਰ ਜਾ ਕੇ ਇੰਨੀ ਕੜਕਦੀ ਧੁੱਪ 'ਚ ਜਿਹੜਾ ਉਹਨਾਂ ਨੇ ਪ੍ਰਚਾਰ ਅਕਾਲੀ ਦਲ ਵਾਸਤੇ ਕੀਤਾ, ਲੋਕ ਵਿਚਾਰੇ ਇੰਨੀ ਗਰਮੀ 'ਚ ਬੈਠੇ ਰਹੇ ਜੀ। ਅਸੀਂ ਉਹਨਾਂ ਦਾ ਜਿਹੜਾ ਧੰਨਵਾਦ ਹੈ ਸ਼ਬਦਾਂ ਰਾਹੀਂ ਬਿਆਨ ਨਹੀਂ ਕਰ ਸਕਦੇ ਜੀ। ਸਮੂਹ ਵਾਸੀਆਂ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਫਲ ਪ੍ਰੋਗਰਾਮ ਰਿਹਾ।
ਤਿੰਨ ਵਾਰ ਤਿੰਨ ਵਾਰ ਬੀਬਾ ਜੀ ਪਾਰਲੀਮੈਂਟ 'ਚ ਗਏ ਆ, ਪਹਿਲਾਂ ਕਿਵੇਂ ਰਿਹਾ ਤੁਹਾਡੇ ਪਿੰਡ ਦਾ ਜਿਹੜੀ ਵੋਟ ਦਾ?
ਹਾਂਜੀ, ਪਿੰਡ ਵਾਸੀਆਂ ਵੱਲੋਂ ਭਰਪੂਰ ਸਹਿਯੋਗ ਸੀ ਜੀ। ਪਿਛਲੀ ਵਾਰ ਵੀ ਸਾਡੀ ਜਿਹੜੀ ਤਿੰਨ ਸੌ ਸਤਵੰਜਾ ਵੋਟ ਆ ਜਿਹੜੀ ਉਹ ਵੱਧ ਨਿਕਲੀ ਸੀਗੀ ਜੀ। ਪਿੰਡ ਵਾਸੀਆਂ ਨੂੰ ਬੀਬਾ ਜੀ ਨੇ ਕੋਈ ਕਮੀ ਵੀ ਨਹੀਂ ਛੱਡੀ ਜੀ। ਉਹੀ ਇੱਥੇ ਆਉਂਦੇ ਰਹੇ ਆ, ਗੱਲਬਾਤ ਸੁਣਦੇ ਰਹੇ ਆ ਜੀ, ਉਹਨਾਂ ਦੇ ਨਾਲ ਹੀ ਪਿੰਡ ਵਾਸੀਆਂ ਦਾ ਹੰਗਾਰਾ ਜੀ।
ਤੇ ਜਿਹੜੀ ਲੀਡਰਸ਼ਿਪ ਆ ਤੁਹਾਡੀ ਅਕਾਲੀ ਦਲ ਦੀ, ਇਹ ਪਿੰਡ ਪੱਧਰ ਦੀ ਇੱਕ ਥਾਂ ਹੀ ਹੈ ਕਿ ਇੱਕ ਮੰਚ ਤੇ ਹੀ ਆ ਜੇ ਕਿ ਕੋਈ ਲੱਗਦਾ ਵੀ ਥੋੜਾ ਥੋੜਾ ਪਾਸੇ ਆ?
ਹਾਂਜੀ ਹਾਂਜੀ, ਸਮੁੱਚੀ ਜਿਹੜੀ ਲੀਡਰਸ਼ਿਪ ਆ ਜੀ ਇੱਕ ਥਾਂ ਜੀ, ਸਾਰੇ ਮਿਲ ਕੇ ਅਸੀਂ ਕੰਮ ਕਰਦੇ ਆ ਜੀ, ਸਾਰੇ ਇੱਕ ਮੁੱਠ ਹੋ ਕੇ ਚੱਲਦੇ ਆ ਜੀ।
ਹਾਂਜੀ ਰਾਜਵਿੰਦਰ ਜੀ, ਜਿਹੜਾ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਜੀ ਤੁਹਾਡੇ ਪਿੰਡ ਆਏ, ਕੋਟ ਸ਼ਮੀਰ ਆਏ ਆ, ਇਹ ਕਿਵੇਂ ਰਿਹਾ ਜੀ ਜਿਹੜਾ, ਕਿਵੇਂ ਹੰਗਾਰਾ ਮਿਲਿਆ ਜੀ?
ਪਿੰਡ ਕੋਟ ਸ਼ਮੀਰ ਅੱਜ ਬੀਬਾ ਜੀ ਦਾ ਦੌਰਾ ਸੀ। ਉਹਨਾਂ ਦੀ ਇੱਕ ਆਮ ਮਿਲਣੀ ਸੀ ਲੋਕਾਂ ਨਾਲ, ਪਰ ਮੈਂ ਪਿੰਡ ਕੋਟ ਸ਼ਮੀਰ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬੀਬਾ ਹਰਸਿਮਰਤ ਕੌਰ ਦੀ ਇਹ ਆਮ ਮਿਲਣੀ ਨੂੰ ਇੱਕ ਰੈਲੀ ਦਾ ਰੂਪ ਦਿੱਤਾ ਤੇ ਬਹੁਤ ਭਰਵਾਂ ਇਕੱਠ ਹੋਇਆ। ਸਾਡੇ ਪਿੰਡ ਦੀ ਸਾਰੀ ਲੀਡਰਸ਼ਿਪ ਇੱਥੇ ਮੌਜੂਦ ਸੀਗੀ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਲੱਗਦਾ ਵੀ ਜਿੱਥੇ ਵੀ ਬੀਬਾ ਜੀ ਗਏ ਆ, ਸਭ ਤੋਂ ਵੱਧ ਚੜ੍ਹ ਕੇ ਮੰਨ ਲਓ ਪਿੰਡ ਕੋਟ ਸ਼ਮੀਰ ਨੇ ਮੰਨ ਲਓ ਉਹਨਾਂ ਦਾ ਅੱਜ ਸਾਥ ਦਿੱਤਾ ਹੋਊਗਾ। ਤੇ ਇਸ ਕਰਕੇ ਮੈਂ ਸਾਡੇ ਪਿੰਡ ਦੇ ਸਾਰੇ ਪਿੰਡ ਵਾਸੀਆਂ ਦਾ, ਸਮੁੱਚੀ ਸਾਡੇ ਪਿੰਡ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅਕਾਲੀ ਦਲ ਬਾਦਲ ਤੇ ਬੀਬਾ ਹਰਸਿਮਰਤ ਕੌਰ ਨੂੰ ਬਹੁਤ ਵੱਡਾ ਸਾਥ ਦਿੱਤਾ ਹੈਗਾ।
ਹਾਂਜੀ, ਕੀ ਨਾਂ ਜੀ
ਰਣਜੀਤ ਕੌਰ ਹੈ ਜੀ, ਰਣਜੀਤ ਕੌਰ ਸਰਕਲ ਪ੍ਰਧਾਨ।
ਤੇ ਕਿਵੇਂ ਅੱਜ ਬੀਬਾ ਹਰਸਿਮਰਤ ਕੌਰ ਬਾਦਲ ਜੀ ਆਏ, ਕਿਵੇਂ ਰਿਹਾ ਜੀ ਜਿਹੜਾ ਸਾਰਾ?
ਬਹੁਤ ਵਧੀਆ ਪ੍ਰੋਗਰਾਮ ਬਣਿਆ ਜੀ, ਬਹੁਤ ਵਧੀਆ। ਇੱਥੇ ਹੁਣ ਦੇਖ ਹੀ ਰਹੇ ਤੁਸੀਂ, ਰੈਲੀ ਵਰਗਾ ਪ੍ਰੋਗਰਾਮ ਸੀਗਾ ਕੋਟ ਸ਼ਮੀਰ। ਪਹਿਲਾਂ ਬੀਬਾ ਜੀ ਗਹਿਰੀ ਭਾਗੀ ਗਏ ਸੀਗੇ। ਅਸੀਂ ਮੇਰਾ ਪਿੰਡ ਗਹਿਰੀ ਭਾਗੀ ਆ, ਕੁਲਵਿੰਦਰ ਕੌਰ ਦਾ ਕੋਟ ਸ਼ਮੀਰ ਆ। ਨਿਰਮਲ ਜੀ ਦੀ ਇੱਥੇ ਅਗਵਾਈ ਹੇਠਾਂ ਇਹਨਾਂ ਦੀ ਇਹਨਾਂ ਨੇ ਕੱਲ ਬਹੁਤ ਜ਼ਿਆਦਾ ਮਿਹਨਤ ਕੀਤੀ ਜੀ, ਉਹ ਮਿਹਨਤ ਨੇ ਰੰਗ ਲਿਆਂਦਾ।
ਡੋਰ ਟੂ ਡੋਰ ਕਰਿਆ ਸੀਗਾ।
ਚੌਥੀ ਵਾਰ ਬੀਬਾ ਜੀ ਮੰਨ ਲਓ ਹੁਣ ਚੋਣ ਲੜ ਰਹੇ ਆ, ਪਹਿਲਾਂ ਤਿੰਨ ਵਾਰ ਅ, ਔਰਤਾਂ ਵਾਸਤੇ ਮੰਨ ਲਓ ਕਿੰਨਾ ਕੁ ਲੱਗਦਾ ਵੀ ਕੀ ਕੀਤਾ, ਜਿਵੇਂ ਨੰਨੀ ਸਾਹਿਬ ਵੀ ਅ, ਮੁਹਿੰਮ ਚੱਲੀ ਸੀ?
ਬਹੁਤ ਜਿੰਨੀ ਦੇਣ ਬੀਬਾ ਹਰਸਿ ਹਰਸਿਮਰਤ ਕੌਰ ਬਾਦਲ ਦੀ ਹੈ ਜੀ, ਇੰਨੀ ਕਿਸੇ ਵੀ ਪਾਰਟੀ ਦੀ ਕੋਈ ਦੇਣ ਨਹੀਂ। ਬੀਬਾ ਜੀ ਦਾ ਤਾਂ ਬਹੁਤ ਵਧੀਆ ਲੇਡੀ ਕੁੜੀਆਂ ਵਾਸਤੇ ਕਿ ਪਹਿਲਾਂ ਪੈਨਸ਼ਨਾਂ ਦਾ, ਸ਼ਗਨ ਸਕੀਮ ਦਾ, ਕੁੜੀਆਂ ਨੂੰ ਮਸ਼ੀਨਾਂ ਦਾ, ਸਾਰਾ ਇਹ ਬੀਬਾ ਜੀ ਦੇ ਤਰਫੋਂ ਹੀ ਹੋ ਰਿਹਾ ਜੀ। ਅੱਜ ਤੱਕ ਕੋਈ ਵੀ ਪਾਰਟੀ ਇੱਥੇ ਇਹੋ ਜਿਹੀ ਸਕੀਮ ਲੈ ਕੇ ਨਹੀਂ ਆਈ ਕਿ ਇਸ ਕਰਕੇ ਅਸੀਂ ਤਾਂ ਸਾਰੇ ਜਾਣੇ, ਜਿੰਨੀਆਂ ਵੀ ਲੇਡੀਜ਼ ਆ, ਜਿੰਨੀਆਂ ਵੀ ਬੱਚੀਆਂ ਹੈ, ਬੀਬਾ ਜੀ ਦੇ ਸਮਰਥਨ ਦੇ ਵਿੱਚ ਹੀ ਆ ਤੇ ਸਾਰੇ ਵੱਧ ਤੋਂ ਵੱਧ ਵੋਟ ਪਾ ਕੇ ਬੀਬਾ ਜੀ ਨੂੰ ਪੂਰੀ ਵੱਡੀ ਲੀਡ ਤੇ ਜਿਤਾਵਾਂਗੇ।
ਠੀਕ।
ਹੁਣ ਸਾਰੇ ਥਾਈਂ ਮਿਹਨਤ ਆਪ ਜਾ ਜਾ ਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।